ਮੇਰਾ ਨਾਮ ਜੀ ਕ੍ਰਿਸ਼ਨ ਸਿੰਘ ਢਿੱਲੋਂ ਹੈ, ਪਿੰਡ ਗੁਰੂਸਰ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਮੈਂ 1980 ਤੋਂ ਲੈ ਕੇ 2000 ਤੱਕ 20 ਸਾਲ ਇੰਡੀਅਨ ਏਅਰ ਫੋਰਸ ਦੇ ਵਿੱਚ ਨੌਕਰੀ ਕੀਤੀ। ਉਸ ਤੋਂ ਬਾਅਦ ਮੈਨੂੰ Cabinet Secretariat, Prime Minister Office ਦੇ ਵਿੱਚ ਨੌਕਰੀ ਮਿਲ ਗਈ ਤੇ 21 ਸਾਲ ਮੈਂ ਉੱਥੇ ਕੀਤੀ ਤੇ ਹੁਣ ਮੈਂ 30 ਅਪ੍ਰੈਲ 2021 ਨੂੰ ਰਿਟਾਇਰ ਹੋ ਕੇ ਪਿੰਡ ਦੇ ਵਿੱਚ ਹੀ ਰਹਿ ਰਿਹਾ। ਮੇਰਾ ਵੱਡਾ ਬੇਟਾ ਲੈਫਟੀਨੈਂਟ ਕਰਨਲ ਹੈ, ਹੈਲੀਕਾਪਟਰ ਪਾਇਲਟ ਹੈ। ਛੋਟਾ ਬੇਟਾ ਏਅਰ ਫੋਰਸ ਦੇ ਵਿੱਚ ਫਾਈਟਰ ਪਾਇਲਟ ਹੈ। ਉਸ ਤੋਂ ਬਾਅਦ ਮੈਨੂੰ ਇਸ ਵਾਰੀ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਤੋਂ ਫੋਨ ਆਇਆ ਕਿ ਤੁਹਾਨੂੰ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤਾ ਜਾਏਗਾ। ਮੈਨੂੰ ਡੀਸੀ ਆਫਿਸ ਫਰੀਦਕੋਟ ਤੋਂ ਇਨਵੀਟੇਸ਼ਨ ਵੀ ਆਇਆ ਤੇ ਮੈਂ ਇਹਨੂੰ ਕਿਹਾ ਸੀ 7:45 ਮਿੰਟ ਤੇ ਤੁਸੀਂ ਪਹੁੰਚ ਜਿਓ 15 ਅਗਸਤ ਵਾਲੇ ਦਿਨ। ਅਸੀਂ 7:45 ਮਿੰਟ ਤੇ ਪਹੁੰਚੇ ਗੇਟ ਨੰਬਰ 3 ਤੇ ਨਹਿਰੂ ਸਟੇਡੀਅਮ ਤੇ। ਉੱਥੇ ਸਾਨੂੰ 15 ਮਿੰਟ ਉਡੀਕਣਾ ਪਿਆ। ਕਹਿੰਦੇ ਵੀ ਤੁਹਾਡੇ ਜ਼ਰੂਰੀ ਕਾਗਜ਼ਾਤ ਨਹੀਂ ਆਏ, ਕੋਈ ਲਿਸਟਾਂ ਨਹੀਂ ਆਈਆਂ। ਉਸ ਤੋਂ ਬਾਅਦ ਸਾਨੂੰ ਅੰਦਰ ਜਾਣ ਦਿੱਤਾ ਗਿਆ। ਅਸੀਂ 8:30 ਤੇ ਕਰੀਬ ਕਰੀਬ ਬਿਲਕੁਲ ਸੀਟਾਂ ਤੇ ਬੈਠ ਗਏ ਸੀ। 8:45 ਮਿੰਟ ਦੇ ਉੱਪਰ ਏਡੀਸੀ ਡਿਵੈਲਪਮੈਂਟ ਵੱਲੋਂ ਸਾਨੂੰ ਇਹ ਮੈਡਲ ਦਿੱਤੇ ਗਏ, ਜੋ ਕਿ ਬਿਲਕੁਲ ਪ੍ਰੋਟੋਕਾਲ ਦੇ ਉਲਟ ਹੈ, ਜਦੋਂ ਕਿ ਸਾਨੂੰ ਦੱਸਿਆ ਗਿਆ ਸੀਗਾ ਕਿ ਤੁਹਾਨੂੰ CM ਵੱਲੋਂ ਸਨਮਾਨਿਤ ਕੀਤਾ ਜਾਏਗਾ। ਸਾਡੇ ਕਾਰਗਿਲ ਵਾਰ ਹੀਰੋ ਤੇ ਕਾਰਗਿਲ ਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਹੈ, ਉਹਨਾਂ ਦੇ ਨਾਂ ਵੀ ਅਨਾਉਂਸਮੈਂਟ ਕੀਤੇ ਗਏ। ਚੀਫ ਮਿਨਿਸਟਰ ਸਾਹਿਬ ਆਪਣੀ ਸਟੇਜ ਤੋਂ ਉੱਠ ਕੇ ਵੀ ਆਏ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਨਾ ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਹੋਈ। ਸਾਨੂੰ ਇਹ ਲੱਗਦਾ ਕਿ ਸਾਨੂੰ ਸਨਮਾਨਿਤ ਨਹੀਂ ਕੀਤਾ ਗਿਆ, ਇਹ ਸਾਨੂੰ ਅਪਮਾਨਿਤ ਕੀਤਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਕਿ ਕਿਹਨੂੰ ਮਿਲਣਾ, ਨਹੀਂ ਮਿਲਣਾ। ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ ਕਿ ਸਾਨੂੰ ਬੁਲਾਉਣਾ। ਉੱਥੇ ਸਾਡੇ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਫਰੀਦਕੋਟ ਵੀ ਖੜ੍ਹੇ ਸੀਗੇ, ਮਿਸਟਰ ਗਰੁੱਪ ਕੈਪਟਨ DS Dhillon. ਉਹਨਾਂ ਦੀ ਨੌਲੇਜ ਦੇ ਵਿੱਚ ਵੀ ਮੈਂ ਲਿਆਂਦਾ, ਪਰ ਉਹ ਕਹਿੰਦੇ ਮੈਂ ਹੈਲਪਲੈਸ ਹਾਂ। ਤੇ ਇਸ ਤੋਂ ਬਾਅਦ ਮੈਂ ਇਹ ਸੋਚਿਆ ਕਿ ਇਹ ਮੈਡਲ ਸਾਨੂੰ ਵਾਪਸ ਕੀਤੇ ਜਾਣ, ਕਿਉਂਕਿ ਅਸੀਂ ਸਾਡੀ ਜੰਗੀ ਵਿਧਵਾਵਾਂ ਹੈ, ਸਾਡੇ ਜਿਹੜੇ ਕਾਰਗਿਲ ਦੇ ਹੀਰੋ ਹੈ, ਉਹਨਾਂ ਦਾ ਅਪਮਾਨ ਮੈਂ ਨਹੀਂ ਸਕਦਾ। ਮੈਂ ਹੁਣ DC ਨੂੰ ਇਹ ਆਪਣਾ ਮੈਡਲ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਸੀ, ਉਹ ਵਾਪਸ ਕਰ ਰਿਹਾ।